ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਆਪਾਂ ਪੰਜਾਬੀ ਵਿਆਕਰਣ ਦਾ ਟੌਪਿਕ ਸ਼ੁਰੂ ਕੀਤਾ ਹੋਇਆ। ਤਾਂ ਬੇਟਾ, ਆਪਾਂ 6 ਨੰਬਰ ਪੁਆਇੰਟ ਤੇ ਆ ਗਏ। ਕਾਲ ਤੋਂ ਕੀ ਭਾਵ ਹੈ? ਤਾਂ ਕਹਿੰਦਾ ਕਾਲ ਤੋਂ ਭਾਵ ਹੈ ਸਮਾਂ। ਕਿਰਿਆ ਦਾ ਉਹ ਰੂਪ ਜਿਸ ਤੋਂ ਕਿਸੇ ਕੰਮ ਦੇ ਹੋਣ ਦੇ ਸਮੇਂ ਦਾ ਬੋਧ ਹੋਵੇ, ਉਸ ਨੂੰ ਕਾਲ ਕਿਹਾ ਜਾਂਦਾ। ਕਾਲ ਤਿੰਨ ਤਰ੍ਹਾਂ ਦੇ ਹਨ, ਠੀਕ ਹੈ। ਇਹ ਬੇਟਾ ਤੁਹਾਨੂੰ ਪਤਾ ਹੀ ਹੈ ਵੀ ਵਰਤਮਾਨ ਕਾਲ ਦਾ ਅਰਥ ਹੈ ਚੱਲ ਰਿਹਾ ਸਮਾਂ। ਕਿਰਿਆ ਦੇ ਜਿਸ ਰੂਪ ਤੋਂ ਪਤਾ ਲੱਗੇ ਕਿ ਕੰਮ ਚੱਲ ਰਹੇ ਸਮੇਂ ਵਿੱਚ ਹੋ ਰਿਹਾ, ਉਸ ਨੂੰ ਵਰਤਮਾਨ ਕਾਲ ਕਿਹਾ ਜਾਂਦਾ ਹੈ, ਠੀਕ ਹੈ। ਉਹ ਸਤਵੀਰ ਹੈ, ਉਹ ਪਿੰਡ ਗਏ ਹਨ, ਠੀਕ ਹੈ। ਤਾਂ ਇਹ ਬੇਟਾ ਵਰਤਮਾਨ ਕਾਲ ਦੀ ਉਦਾਹਰਨਾਂ ਹੈਗੀਆਂ। ਅੱਗੇ ਹੈਗਾ ਭੂਤਕਾਲ। ਤਾਂ ਭੂਤਕਾਲ ਦੇ ਵਿੱਚ ਅਰਥ ਹੈ ਬੀਤ ਚੁੱਕਾ ਸਮਾਂ। ਕਿਰਿਆ ਦੇ ਜਿਸ ਰੂਪ ਤੋਂ ਪਤਾ ਲੱਗੇ ਕੰਮ ਬੀਤ ਚੁੱਕੇ ਸਮੇਂ ਵਿੱਚ ਹੋ ਚੁੱਕਿਆ ਹੈ, ਉਸ ਨੂੰ ਭੂਤਕਾਲ ਕਹਿੰਦੇ ਹਨ। ਜਿਵੇਂ ਸੋਨਜੀਤ ਖੇਡਦੀ ਸੀ, ਅਸੀਂ ਪੜ੍ਹ ਰਹੇ ਸਾਂ, ਮਨਜੀਤ ਨੇ ਸੂਪ ਪੀਤਾ। ਤਾਂ ਬੇਟਾ ਪੀ ਚੁੱਕਾ, ਠੀਕ ਹੈ। ਅੱਗੇ ਆ ਗਿਆ ਬੇਟਾ ਨੰਬਰ 3 ਤੇ ਭਵਿੱਖਤ ਕਾਲ। ਭਵਿੱਖਤ ਕਾਲ ਤੋਂ ਭਾਵ ਹੈ ਆਉਣ ਵਾਲਾ ਸਮਾਂ। ਕਿਰਿਆ ਦੇ ਜਿਸ ਰੂਪ ਤੋਂ ਇਹ ਪਤਾ ਲੱਗੇ ਵੀ ਕੰਮ ਆਉਣ ਵਾਲੇ ਸਮੇਂ ਵਿੱਚ ਹੋਵੇਗਾ, ਉਸ ਨੂੰ ਭਵਿੱਖਤ ਕਾਲ ਕਹਿੰਦੇ ਹਨ। ਜਿਵੇਂ ਮੈਂ ਸ਼ਹਿਰ ਜਾਵਾਂਗਾ, ਉਹ ਖੇਡੇਗਾ, ਤੁਸੀਂ ਅਮਰੂਦ ਖਾਓਗੇ, ਠੀਕ ਹੈ ਬੇਟਾ। ਇਹ ਭਵਿੱਖ ਦੇ ਵਿੱਚ ਘਟਨਾਵਾਂ ਵਾਪਰਨਗੀਆਂ, ਕਿਰਿਆ ਹੋਊਗੀ, ਤਾਂ ਇਹਨੂੰ ਭਵਿੱਖਤ ਕਾਲ ਕਹਿੰਦੇ ਆ। ਤਾਂ ਇਹ ਸੀਗਾ ਬੇਟਾ ਕਿਰਿਆ ਦਾ। ਤੇ ਅੱਗੇ ਸੱਤਵਾਂ ਪੁਆਇੰਟ ਕਿਰਿਆ ਵਿਸ਼ੇਸ਼ਣ ਦਾ ਆਪਾਂ ਅਗਲੀ ਵੀਡੀਓ ਵਿੱਚ ਸਾਂਝਾ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।